ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਲੀਨ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ True crime case ਦੇ ਵਿੱਚ, ਜਿੱਥੇ ਅਸੀਂ ਤੁਹਾਨੂੰ ਅਪਰਾਧ ਜਗਤ ਨਾਲ ਜੁੜੀਆਂ ਸੱਚੀਆਂ ਘਟਨਾਵਾਂ ਨਾਲ ਰੂਬਰੂ ਕਰਾਵਾਂਗੇ ਤੇ ਸਾਡੇ ਇਸ ਚੈਨਲ ਨਾਲ ਬਣੇ ਰਹੋ। ਉਮੀਦ ਕਰਦੇ ਹਾਂ ਕਿ ਇੱਥੇ ਸੁਣਾਈਆਂ ਜਾਣ ਵਾਲੀਆਂ ਕਹਾਣੀਆਂ ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਮੋਟੀਵੇਟ ਕਰੇਗਾ ਕਿ ਅਸੀਂ ਆਪਣੇ ਕੰਮ ਨੂੰ ਹੋਰ ਬਿਹਤਰ ਢੰਗ ਨਾਲ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ। ਤੇ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਰੁਖ ਕਰਦੇ ਹਾਂ ਅੱਜ ਦੀ ਕਹਾਣੀ ਵੱਲ। ਇਹ ਕਹਾਣੀ ਹੈ ਆਸਟ੍ਰੇਲੀਆ ਦੇ ਇੱਕ ਸ਼ਹਿਰ ਐਡੀਲੇਡ ਦੀ, ਜਿੱਥੇ ਇੱਕ ਇੰਡੀਅਨ ਓਰੀਜਨ ਦੇ ਪਤੀ ਪਤਨੀ ਰਹਿੰਦੇ ਸੀਗੇ। 2021 ਦੀ ਗੱਲ ਆ, 6 ਮਾਰਚ ਦੀ। ਸਵੇਰੇ ਸਵੇਰੇ ਇੱਕ ਕਪਲ ਸੀਗਾ ਜੋ ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ 'ਚ ਜਾਂਦਾ ਹੈ ਤੇ ਇੱਕ ਲੜਕੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਉਂਦਾ ਹੈ। ਇਹ ਲੜਕੀ ਉਹਨਾਂ ਦੇ ਰਿਸ਼ਤੇਦਾਰ ਸੀਗੀ ਜੋ ਇੰਡੀਆ ਤੋਂ ਆਸਟ੍ਰੇਲੀਆ ਨਰਸਿੰਗ ਦੀ ਪੜ੍ਹਾਈ ਕਰਨ ਲਈ ਆਈ ਸੀ। ਲੜਕੀ ਦਾ ਨਾਂ ਸੀਗਾ ਜੈਸਮੀਨ ਕੌਰ। ਉਹ ਪੁਲਿਸ ਨੂੰ ਦੱਸਦੇ ਹੈ ਕਿ ਪਿਛਲੀ ਰਾਤ 5 ਮਾਰਚ ਤੋਂ ਹੀ ਉਹ ਲਾਪਤਾ ਹੈ। ਉਹ ਦੱਸਦੇ ਹੈ ਕਿ ਸਾਨੂੰ ਲੱਗਿਆ ਕਿ ਉਹ ਆਪਣੇ ਦੋਸਤਾਂ ਦੇ ਨਾਲ ਪਾਰਟੀ ਕਰ ਰਹੀ ਹੋਏਗੀ, ਕਿਸੇ ਦੋਸਤ ਦੇ ਘਰ ਫੰਕਸ਼ਨ ਤੇ ਗਈ ਹੋਏਗੀ, ਪਰ ਉਹ ਦੱਸਦੇ ਹੈ ਕਿ ਉਹ ਜਦੋਂ ਵੀ ਕਦੇ ਐਵੇਂ ਦੇਰ ਰਾਤ ਘਰ ਆਉਂਦੀ ਤਾਂ ਉਹ ਸਾਨੂੰ ਫੋਨ ਕਰਕੇ ਜ਼ਰੂਰ ਦੱਸਦੀ ਸੀ ਤੇ ਇਸ ਵਾਰੀ ਉਹਨੇ ਐਵੇਂ ਨਹੀਂ ਕੀਤਾ। ਦੇਰ ਰਾਤ ਤੱਕ ਜਦੋਂ ਘਰ ਵਾਪਸ ਨਹੀਂ ਆਈ ਤਾਂ ਉਹ ਦੱਸਦੇ ਹੈ ਕਿ ਅਸੀਂ ਉਹਨੂੰ ਫੋਨ ਕੀਤਾ, ਪਰ ਉਹਦਾ ਫੋਨ ਸੀਗਾ ਜੋ ਸਵਿਚ ਆਫ ਦੱਸ ਰਿਹਾ ਸੀਗਾ। ਉਸ ਕਪਲ ਨੇ ਦੱਸਿਆ ਕਿ ਜਦੋਂ ਸਵੇਰ ਤੱਕ ਉਹ ਘਰ ਨਹੀਂ ਆਈ ਤਾਂ ਅਸੀਂ ਉਹਨੂੰ ਫੋਨ ਕੀਤਾ। ਉਹ ਜਿੱਥੇ ਜਿੱਥੇ ਜਾਂਦੀ ਸੀਗੀ, ਉਹਦੇ ਕਾਲਜ, ਉਹਦੇ ਦੋਸਤਾਂ ਕੋਲ, ਉਹਦੀ ਕੰਮ ਦੀ ਜਗ੍ਹਾ 'ਤੇ, ਅਸੀਂ ਹਰ ਇੱਕ ਜਗ੍ਹਾ 'ਤੇ ਪਤਾ ਕਰ ਲਿਆ, ਲੇਕਿਨ ਜੈਸਮੀਨ ਦਾ ਕੋਈ ਪਤਾ ਨਹੀਂ ਚੱਲ ਰਿਹਾ। ਜੈਸਮੀਨ ਦੇ ਰਿਸ਼ਤੇਦਾਰ ਕਾਫੀ ਪਰੇਸ਼ਾਨ ਹਾਲਤ 'ਚ ਸੀਗੇ ਔਰ ਇਹ ਸਾਰੀਆਂ ਗੱਲਾਂ ਦੱਸ ਰਹੇ ਸੀ। ਪੁਲਿਸ ਨੇ ਜੈਸਮੀਨ ਨੂੰ ਲੈ ਕੇ ਹੋਰ ਵੀ ਡਿਟੇਲ ਪੁੱਛਣੀ ਸ਼ੁਰੂ ਕੀਤੀ ਕਿ ਜਿਵੇਂ ਕਿ ਉਹ ਕਿਵੇਂ ਦੀ ਦਿਸਦੀ ਸੀ ਔਰ ਜਦੋਂ ਆਖਰੀ ਵਾਰੀ ਘਰੋਂ ਨਿਕਲੀ ਤਾਂ ਉਹ ਕਿਵੇਂ ਦੇ ਕੱਪੜੇ ਪਾ ਕੇ ਗਈ ਸੀ, ਕਿ ਉਹ ਪਬਲਿਕ ਟਰਾਂਸਪੋਰਟ ਤੋਂ ਟਰੈਵਲ ਕਰਦੀ ਸੀ, ਕਿ ਉਹਦੀ ਖੁਦ ਦੀ ਗੱਡੀ ਸੀ ਤੇ ਉਹ ਕਿਹੜੇ-ਕਿਹੜੇ ਰਸਤਿਆਂ ਤੋਂ ਅਕਸਰ ਜਾਇਆ ਕਰਦੀ ਸੀ। ਜੈਸਮੀਨ ਕੌਰ ਜੋ ਕਿ ਮੂਲ ਨਿਵਾਸ ਸਥਾਨ ਸੀਗਾ ਜਿਹੜਾ ਉਹਦਾ, ਉਹ ਭਾਰਤ ਦਾ ਪੰਜਾਬ ਰਾਜ ਸੀ। ਜੈਸਮੀਨ ਦੀ ਸਕੂਲਿੰਗ ਸੀਗੀ ਜਿਹੜੀ ਉਹ ਪੰਜਾਬ ਤੋਂ ਹੀ ਹੋਈ ਸੀ। ਬਚਪਨ ਤੋਂ ਹੀ ਉਹ ਕਾਫੀ ਮਤਲਬ ਪੜ੍ਹਾਈ ਵਿੱਚ ਵਧੀਆ ਸੀਗੀ, ਤਾਂ ਉਹਦੇ ਵੱਡੇ ਵੱਡੇ ਸੁਪਨੇ ਸੀਗੇ।
ਉਹ ਨਰਸਿੰਗ 'ਚ ਜਾਣਾ ਚਾਹੁੰਦੀ ਸੀਗੀ, ਨਰਸਿੰਗ ਖੇਤਰ ਦੇ ਵਿੱਚ ਲੋਕਾਂ ਦੀ ਸੇਵਾ ਕਰਨਾ ਚਾਹੁੰਦੀ ਸੀ। ਉਹਨੂੰ ਬਹੁਤ ਸ਼ੌਂਕ ਸੀ ਲੋਕਾਂ ਦੀ ਸੇਵਾ ਕਰਨ ਦਾ। ਤਾਂ ਉਹਦਾ ਮਨ ਹੌਲੀ-ਹੌਲੀ ਨਰਸਿੰਗ ਦੀ ਪੜ੍ਹਾਈ ਵੱਲ ਜਾਣ ਲੱਗਿਆ। ਉਹਨੇ ਸੁਣਿਆ ਸੀਗਾ ਕਿ ਆਸਟ੍ਰੇਲੀਆ 'ਚ ਨਰਸਿੰਗ ਦੀ ਪੜ੍ਹਾਈ ਬਹੁਤ ਵਧੀਆ ਢੰਗ ਨਾਲ ਕਰਵਾਈ ਜਾਂਦੀ ਹੈ। ਇਸ ਤੋਂ ਬਾਅਦ ਉਹਨੇ ਇਸ ਬਾਰੇ 'ਚ ਆਪਣੀ ਮਾਂ ਦੇ ਨਾਲ ਗੱਲ ਕੀਤੀ। ਉਹਦੀ ਮਾਂ ਨੇ ਉਹਨੂੰ ਆਸਟ੍ਰੇਲੀਆ ਭੇਜਣ ਤੋਂ ਸਾਫ਼ ਤੌਰ 'ਤੇ ਮਨ੍ਹਾ ਕਰ ਦਿੱਤਾ ਕਿ ਨਹੀਂ, ਮੈਂ ਇਕੱਲੀ ਕੁੜੀ ਨੂੰ ਉੱਥੇ ਨਹੀਂ ਭੇਜ ਸਕਦੀ, ਉੱਥੇ ਇਕੱਲੀ ਰਹਿਣਾ ਠੀਕ ਨਹੀਂ, ਘਰ ਤੋਂ ਦੂਰ ਨਾ ਜਾ। ਜੈਸਮੀਨ ਨੇ ਜਿਵੇਂ ਕਿਵੇਂ ਆਪਣੀ ਮਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਔਰ ਉਹਦੀ ਮਾਂ ਮੰਨ ਵੀ ਗਈ, ਕਿਉਂਕਿ ਜੈਸਮੀਨ ਥੋੜ੍ਹੀ ਜਿੱਦੀ ਸੁਭਾਅ ਦੀ ਸੀ। ਤਾਂ ਫਿਰ ਕੀ ਹੋਇਆ, ਉਹਦੀ ਮਾਂ ਨੂੰ ਯਾਦ ਆਇਆ ਕਿ ਸਾਡੇ ਤਾਂ ਆਸਟ੍ਰੇਲੀਆ ਵਿੱਚ ਕਰੀਬੀ ਰਿਸ਼ਤੇਦਾਰ ਵੀ ਰਹਿੰਦੇ ਆ, ਅਤੇ ਉਹ ਸੋਚ ਰਹੀ ਸੀ ਕਿ ਆਪਣੀ ਜੋ ਹੈ ਬੇਟੀ ਹੈ ਉਹਨੂੰ ਇਕੱਲੀ ਨੂੰ ਘੱਲਣਾ ਇੰਨੀ ਦੂਰ ਠੀਕ ਨਹੀਂ। ਤਾਂ ਉਹਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲ ਕੀਤੀ। ਤਾਂ ਜਦੋਂ ਉਹਦੀ ਮਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲ ਕੀਤੀ ਤਾਂ ਉਹਦੀ ਟੈਨਸ਼ਨ ਥੋੜ੍ਹੀ ਘੱਟ ਹੋਈ। ਹੁਣ ਉਹ ਆਪਣੀ ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਆਸਟ੍ਰੇਲੀਆ ਚਲੀ ਜਾਂਦੀ ਹੈ, ਉਸੇ ਸ਼ਹਿਰ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਸੀਗੇ, ਐਡਲੇਡ ਸ਼ਹਿਰ ਦੇ ਵਿੱਚ। ਉਹ ਆਪਣੀ ਅੰਕਲ ਆਂਟੀ ਦੇ ਘਰ ਜਾਂਦੀ ਹੈ। ਜੈਸਮੀਨ ਦੇ ਘਰ ਦੀ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਨਹੀਂ ਸੀ, ਇਸ ਲਈ ਉਹਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਖਰਚੇ ਲਈ ਪਾਰਟ ਟਾਈਮ ਜੋਬ ਵੀ ਕਰ ਲਵਾਂ, ਤਾਂ ਕਿ ਮੈਂ ਘਰ ਵਾਲਿਆਂ 'ਤੇ ਬੋਝ ਨਾ ਬਣਾਂ, ਉਹਨਾਂ 'ਤੇ ਵੀ ਖਰਚੇ ਦਾ ਦਬਾਅ ਥੋੜ੍ਹਾ ਘੱਟ ਪਏਗਾ। ਅੱਗੇ ਚੱਲ ਕੇ ਜੈਸਮੀਨ ਨੂੰ ਉੱਥੇ ਉਸੇ ਸ਼ਹਿਰ ਦੇ ਵਿੱਚ ਇੱਕ ਵਰਿੱਧ ਆਸ਼ਰਮ 'ਚ ਜੋਬ ਮਿਲ ਜਾਂਦੀ ਹੈ। ਇਹ ਉਹਦੀ ਮਨਪਸੰਦ ਦੀ ਜੋਬ ਸੀ। ਨਰਸ ਦੇ ਤੌਰ 'ਤੇ ਉਹ ਬੁੱਢੇ ਲੋਕਾਂ ਦੀ ਸੇਵਾ ਕਰਦੀ ਸੀ, ਉਹਨਾਂ ਦਾ ਪੂਰਾ ਖਿਆਲ ਰੱਖਦੀ ਸੀ। ਇਹਦੇ ਨਾਲ ਉਹਦੀ ਵਧੀਆ ਸੈਲਰੀ ਉਹਨੂੰ ਮਿਲ ਜਾਂਦੀ ਸੀ, ਤਾਂ ਉਹਦੇ ਖਰਚੇ ਬਹੁਤ ਵਧੀਆ ਢੰਗ ਨਾਲ ਨਿਕਲ ਰਹੇ ਸੀ। ਜੈਸਮੀਨ ਬਹੁਤ ਖੁਸ਼ ਸੀ। ਆਸਟ੍ਰੇਲੀਆ 'ਚ ਰਹਿੰਦੇ ਰਿਸ਼ਤੇਦਾਰਾਂ ਦਾ ਘਰ ਵੀ ਮਿਲ ਗਿਆ। ਸਾਰਾ ਦਿਨ ਉਹ ਪੜ੍ਹਾਈ ਕਰਦੀ ਅਤੇ ਫਿਰ ਇੱਕ ਤੈਅ ਸਮੇਂ 'ਤੇ ਉਹ ਓਲਡ ਏਜ ਹੋਮ ਜਾਂਦੀ। ਰਾਤ ਦੇ ਕਰੀਬ 10 ਵਜੇ ਸ਼ਿਫਟ ਖਤਮ ਹੋਣ ਤੋਂ ਬਾਅਦ ਉਹ ਘਰ ਵਾਪਸ ਆ ਜਾਂਦੀ। ਉਹਦੇ ਕੋਲ ਇੱਕ ਕਾਰ ਸੀ, ਉਹ ਇਸੇ ਕਾਰ ਤੋਂ ਹੀ ਟਰੈਵਲ ਕਰਿਆ ਕਰਦੀ ਸੀ। ਸਭ ਕੁਝ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਸੀ। 2021 ਦਾ ਸਮਾਂ, ਜੈਸਮੀਨ ਦਾ ਰੋਜ਼ ਦਾ ਨਾਰਮਲ ਰੂਟੀਨ, ਸਵੇਰੇ ਪੜ੍ਹਾਈ ਕਰਨਾ ਅਤੇ ਸ਼ਾਮ ਨੂੰ ਪਾਰਟ ਟਾਈਮ ਜੋਬ ਕਰਨਾ। ਹੁਣ 5 ਮਾਰਚ 2021 ਐਵੇਂ ਦਾ ਹੀ ਦਿਨ ਸੀਗਾ ਕਿ ਉਹ ਸ਼ਾਮ ਦੇ ਟਾਈਮ ਪਾਰਟ ਟਾਈਮ ਜੋਬ 'ਤੇ ਜਾਂਦੀ ਹੈ। ਉਹ ਆਪਣੀ ਕਾਰ ਨੂੰ ਪਾਰਕਿੰਗ ਏਰੀਆ 'ਚ ਖੜ੍ਹੀ ਕਰਦੀ ਹੈ, ਜਿੱਥੇ ਉਹ ਹਰ ਰੋਜ਼ ਕਰਿਆ ਕਰਦੀ ਸੀ। ਸਭ ਕੁਛ ਨਾਰਮਲ ਸੀ। ਹੁਣ ਰਾਤ ਦੇ ਕਰੀਬ 10 ਵਜੇ ਜਦੋਂ ਜੈਸਮੀਨ ਦੀ ਸ਼ਿਫਟ ਖਤਮ ਹੁੰਦੀ ਹੈ, ਉਸ ਤੋਂ ਬਾਅਦ ਉਹ ਆਪਣਾ ਸਮਾਨ ਵਗੈਰਾ ਪੈਕ ਕਰਕੇ ਓਲਡ ਏਜ ਹੋਮ ਤੋਂ ਬਾਹਰ ਨਿਕਲਦੀ ਹੈ। ਉੱਧਰ ਉਹਦੇ ਅੰਕਲ ਆਂਟੀ ਰੋਜ਼ ਦੀ ਤਰ੍ਹਾਂ ਜੈਸਮੀਨ ਦਾ ਘਰ ਇੰਤਜ਼ਾਰ ਕਰ ਰਹੇ ਹੁੰਦੇ ਹੈ ਕਿ ਉਹਨਾਂ ਦੀ ਬੇਟੀ ਹੁਣ ਘਰ ਆਏਗੀ। ਪਰ ਹੌਲੀ ਹੌਲੀ 10 ਤੋਂ 11 ਵਜੇ, 11 ਤੋਂ 12 ਅਤੇ 12 ਤੋਂ 1, ਜੈਸਮੀਨ ਘਰ ਨਹੀਂ ਪਹੁੰਚੀ। ਹੁਣ ਜੈਸਮੀਨ ਦੇ ਅੰਕਲ ਉਹਨੂੰ ਕਾਲ ਕਰਦੇ ਆ, ਪਰ ਉਹਦਾ ਫੋਨ ਸਵਿਚ ਆਫ। ਤਾਂ ਉਹਨਾਂ ਨੇ ਸੋਚਿਆ ਕਿ ਹੋ ਸਕਦਾ ਹੈ ਕਿ ਜੈਸਮੀਨ ਦਾ ਫੋਨ ਦੀ ਜੋ ਬੈਟਰੀ ਆ ਉਹ ਖਤਮ ਹੋ ਗਈ ਹੋਏ, ਤਾਂ ਕੋਈ ਨਹੀਂ, ਉਹ ਘਰ ਆ ਜਾਂਦੀ ਹੈ। ਤਾਂ ਫਿਰ ਉਹ ਸੋਚਦੇ ਹੈ ਕਿ ਹੋ ਸਕਦਾ ਹੈ ਕਿ ਉਹ ਆਪਣੇ ਦੋਸਤਾਂ ਦੇ ਨਾਲ ਨਾਈਟ ਆਊਟ ਤੇ ਚਲੀ ਗਈ ਹੋਵੇ, ਕਿਉਂਕਿ ਕਦੀ-ਕਦੀ ਜੈਸਮੀਨ ਐਵੇਂ ਕਰਦੀ ਸੀਗੀ, ਰਾਤ ਨੂੰ ਲੇਟ ਆਉਂਦੀ ਸੀ। ਪਰ ਹਾਂ, ਉਹ ਜਦੋਂ ਵੀ ਘਰ ਤੋਂ ਐਵੇਂ ਬਾਹਰ ਰਹਿੰਦੀ ਰਾਤ ਨੂੰ ਲੇਟ ਨਾਈਟ ਤੱਕ, ਤਾਂ ਉਹ ਆਪਣੇ ਅੰਕਲ ਆਂਟੀ ਨੂੰ ਕਾਲ ਕਰਕੇ ਦੱਸਦੀ ਜ਼ਰੂਰ ਸੀਗੀ ਕਿ ਉਹ ਅੱਜ ਲੇਟ ਆਏਗੀ। ਪਰ 5 ਮਾਰਚ ਦੀ ਰਾਤ ਨੂੰ ਉਹਨੇ ਘਰ ਕੋਈ ਕਾਲ ਨਹੀਂ ਕੀਤਾ। ਅੰਕਲ ਨੇ ਕਾਲ ਲਾਇਆ ਪਰ ਫੋਨ ਬੰਦ ਆ ਰਿਹਾ ਸੀ। ਜੈਸਮੀਨ ਦੇ ਘਰ ਆਉਣ ਦਾ ਉਹ ਲੋਕ ਵੇਟ ਕਰ ਰਹੇ ਸੀ, ਪਰ ਜਦੋਂ ਸਵੇਰ ਤੱਕ ਉਹ ਘਰ ਨਹੀਂ ਆਈ ਤਾਂ ਹੁਣ ਉਹਨਾਂ ਨੂੰ ਚਿੰਤਾ ਹੋਣ ਲੱਗੀ। ਅੰਕਲ ਆਂਟੀ ਨੇ ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ 'ਚ ਜਾ ਕੇ ਉਹਦੀ ਮਿਸਿੰਗ ਕੰਪਲੇਂਟ ਸੀਗੀ ਜੋ ਪੁਲਿਸ ਸਟੇਸ਼ਨ 'ਚ ਦਰਜ ਕਰਵਾਈ। ਤੁਰੰਤ ਹੀ ਕੇਸ ਨੂੰ ਸੀਰੀਅਸ ਲਿਆ, ਕਿਉਂਕਿ ਮਾਮਲਾ ਦੂਜੇ ਦੇਸ਼ ਦੀ ਲੜਕੀ ਦਾ ਸੀਗਾ। ਉੱਪਰ ਤੋਂ ਗਾਇਬ ਹੋਣ ਦੇ ਸ਼ੁਰੂਆਤੀ ਸਮੇਂ ਬਹੁਤ ਹੀ ਅਹਿਮ ਹੁੰਦੇ ਆ, ਅਗਰ ਸਹੀ ਢੰਗ ਨਾਲ ਲੱਭਿਆ ਜਾਏ ਤਾਂ ਮਿਲ ਸਕਦੀ ਹੈ। ਪਰ ਜਿਵੇਂ ਜਿਵੇਂ ਸਮਾਂ ਗੁਜ਼ਰਦਾ ਹੈ, ਤਿਵੇਂ ਤਿਵੇਂ ਗਾਇਬ ਹੋਏ ਇਨਸਾਨ ਦੇ ਮਿਲਣ ਦੀ ਜੋ ਸੰਭਾਵਨਾ ਹੈ ਉਹ ਘੱਟ ਹੁੰਦੀ ਜਾਂਦੀ ਹੈ। ਪੁਲਿਸ ਇਸ ਗੱਲ ਨੂੰ ਬੜੇ ਚੰਗੇ ਢੰਗ ਨਾਲ ਸਮਝਦੀ ਸੀ, ਇਸ ਲਈ ਉਹਨਾਂ ਨੇ ਤੁਰੰਤ ਹੀ ਆਪਣੀ ਇੱਕ ਟੀਮ ਦਾ ਸੀਗਾ ਜੋ ਗਠਨ ਕੀਤਾ। ਇਨਵੈਸਟੀਗੇਸ਼ਨ ਸੀਗੀ ਉੱਥੋਂ ਦੀ ਪੁਲਿਸ ਨੇ ਸ਼ੁਰੂ ਕਰਤੀ। ਉਹ ਲੋਕ ਸਭ ਤੋਂ ਪਹਿਲਾਂ ਉਸ ਜਗ੍ਹਾ ਤੇ ਜਾਂਦੇ ਹੈ ਜਿੱਥੇ ਆਖਰੀ ਵਾਰ ਜੈਸਮੀਨ ਵੇਖੀ ਗਈ, ਯਾਨੀ ਕਿ ਓਲਡ ਏਜ ਹੋਮ। ਪੁਲਿਸ ਉੱਥੇ ਜਾਂਦੀ ਹੈ ਤੇ ਲੋਕਾਂ ਤੋਂ ਪੁੱਛਤਾਛ ਕਰਦੀ ਹੈ। ਬਸ ਇੱਕ ਹੀ ਗੱਲ ਸਾਰਿਆਂ ਨੇ ਬੋਲੀ ਕਿ ਜੈਸਮੀਨ ਰੋਜ਼ ਦੀ ਤਰ੍ਹਾਂ ਕੰਮ ਕਰਨ ਤੋਂ ਬਾਅਦ ਰਾਤ ਦੇ 10 ਵਜੇ ਇੱਥੋਂ ਨਿਕਲ ਗਈ ਸੀ। ਪੁਲਿਸ ਨੇ ਸੋਚਿਆ ਕਿ ਜੇਕਰ ਉਹ ਇੱਥੋਂ ਚਲੀ ਗਈ ਤਾਂ ਉਹ ਕਿੱਥੇ ਜਾ ਸਕਦੀ ਹੈ। ਹੁਣ ਉੱਥੋਂ ਦਾ ਸਟਾਫ ਇਹ ਵੀ ਦੱਸ ਰਿਹਾ ਹੈ ਕਿ ਉਹਦਾ ਮੂਡ ਰੋਜ਼ ਦੀ ਤਰ੍ਹਾਂ ਨਾਰਮਲ ਸੀਗਾ, ਉਹ ਜਿਵੇਂ ਪਹਿਲਾਂ ਰਹਿੰਦੀ ਸੀਗੀ ਉਹ ਉੱਦਾਂ ਹੀ ਸੀਗੀ, ਉਹਦੇ ਚਿਹਰੇ 'ਤੇ ਕੋਈ ਪਰੇਸ਼ਾਨੀ ਨਹੀਂ ਦਿਖ ਰਹੀ ਸੀ ਔਰ ਨਾ ਹੀ ਉਹਦਾ ਕਿਸੇ ਦੇ ਨਾਲ ਵੀ ਕੋਈ ਲੜਾਈ ਝਗੜਾ ਹੋਇਆ ਸੀ। ਹੁਣ ਪੁਲਿਸ ਦੇ ਦਿਮਾਗ 'ਚ ਆਇਆ ਕਿ ਜੈਸਮੀਨ ਜਿੱਥੇ ਆਪਣੀ ਗੱਡੀ ਖੜ੍ਹੀ ਕਰਦੀ ਹੈ, ਸ਼ਾਇਦ ਉੱਥੋਂ ਸਾਨੂੰ ਕੋਈ ਸੁਰਾਗ ਮਿਲੇ, ਅਸੀਂ ਉੱਥੇ ਜਾ ਕੇ ਚੈੱਕ ਕਰਦੇ ਹਾਂ ਇੱਕ ਵਾਰ। ਤਾਂ ਉਸੇ ਪਾਰਕਿੰਗ ਏਰੀਆ 'ਚ ਜਾਂਦੇ ਹੈ। ਜਦੋਂ ਪੁਲਿਸ ਉੱਥੇ ਜਾਂਦੀ ਹੈ ਤਾਂ ਜੈਸਮੀਨ ਦੀ ਕਾਰ ਉਸੇ ਜਗ੍ਹਾ 'ਤੇ ਉੱਦਾਂ ਹੀ ਖੜ੍ਹੀ ਹੁੰਦੀ ਹੈ। ਹੁਣ ਕਾਰ ਵੇਖ ਕੇ ਪੁਲਿਸ ਚੌਂਕ ਜਾਂਦੀ ਹੈ, ਕਿਉਂਕਿ ਅੰਕਲ ਆਂਟੀ ਨੇ ਕਾਰ ਦੀ ਪਛਾਣ ਦੱਸੀ, ਕਾਰ ਦੀ ਨੰਬਰ ਪਲੇਟ ਤੋਂ ਪਤਾ ਚੱਲ ਗਿਆ ਕਿ ਇਹੀ ਕਾਰ ਆ।
ਹੁਣ ਉੱਥੇ ਬਾਹਰ ਥੋੜ੍ਹੀ ਦੂਰ CCTV camera ਵੀ ਲੱਗਿਆ ਹੋਇਆ ਸੀ। ਪੁਲਿਸ ਨੇ ਪਿਛਲੀ ਰਾਤ ਦੀ ਟਾਈਮਿੰਗ ਦੇ ਹਿਸਾਬ ਦੇ ਨਾਲ ਚੈੱਕ ਕੀਤਾ ਕਿ ਇਹ ਏਰੀਆ ਸੀਗਾ ਜਿੱਥੇ ਗੱਡੀਆਂ ਵਗੈਰਾ ਖੜ੍ਹੀਆਂ ਕੀਤੀਆਂ ਸੀਗੀਆਂ, ਓਲਡ ਏਜ ਹੋਮ ਦਾ ਉਹ ਏਰੀਆ, ਤਾਂ ਉਹ ਜ਼ਿਆਦਾ ਬਿਜ਼ੀ ਨਹੀਂ ਸੀ ਰਹਿੰਦਾ ਕਿਉਂਕਿ ਉੱਥੇ ਘੱਟ ਹੀ ਲੋਕ ਆਉਂਦੇ ਜਾਂਦੇ ਸੀਗੇ। ਜਿਸ ਸਮੇਂ ਜੈਸਮੀਨ ਉਸ ਓਲਡ ਏਜ ਹੋਮ ਤੋਂ ਬਾਹਰ ਨਿਕਲਦੀ ਹੈ, ਉਸ ਟਾਈਮ ਦੇ ਹਿਸਾਬ ਦੇ ਨਾਲ CCTV ਕੈਮਰੇ ਦੇ ਵਿੱਚ ਇੱਕ ਤੇਜ਼ ਰਫ਼ਤਾਰ ਨਾਲ ਜਾਂਦੀ ਇਹ ਗੱਡੀ ਕੈਦ ਹੋਈ। ਇਹ ਗੱਡੀ ਇੱਕ ਮੈਟਲਿਕ ਕਲਰ ਦੀ ਕੋਮੋਡੋਰ ਗੱਡੀ ਸੀਗੀ। ਧਿਆਨ ਨਾਲ ਵੇਖਣ ਤੋਂ ਪਤਾ ਚੱਲਿਆ ਕਿ ਇਹਦੇ ਵਿੱਚ ਸਿਰਫ ਇੱਕ ਹੀ ਆਦਮੀ ਸਵਾਰ ਸੀਗਾ ਔਰ ਉਹ ਵੀ ਜੋ ਗੱਡੀ ਨੂੰ ਚਲਾ ਰਿਹਾ ਸੀ। ਜੈਸਮੀਨ ਇੱਥੇ ਕਿਤੇ ਵੀ ਨਹੀਂ ਦੇਖੀ ਗਈ। ਇਸ ਗੱਡੀ ਨੂੰ ਅਵੋਇਡ ਨਹੀਂ ਸੀ ਕੀਤਾ ਜਾ ਸਕਦਾ ਕਿਉਂਕਿ ਜੈਸਮੀਨ ਦੀ ਟਾਈਮਿੰਗ ਦੇ ਹਿਸਾਬ ਦੇ ਨਾਲ ਇਹੀ ਉਹ ਲਾਸਟ ਗੱਡੀ ਸੀਗੀ ਜੋ ਮੈਚ ਹੋ ਰਹੀ ਸੀਗੀ ਉੱਥੇ ਪੁਲਿਸ ਨੇ ਦੇਖੀ। ਤਾਂ ਪੁਲਿਸ ਦੀ ਇੱਕ ਟੀਮ ਗੱਡੀ ਦੇ ਬਾਰੇ ਪਤਾ ਲਾਣਾ ਸ਼ੁਰੂ ਕਰਦੀ ਹੈ। ਤਾਂ ਅੰਕਲ ਆਂਟੀ ਨੇ ਇੱਧਰ ਕੀ ਕੀਤਾ ਕਿ ਭਾਰਤ ਫੋਨ ਲਾਇਆ ਜੈਸਮੀਨ ਦੇ ਮਾਤਾ ਜੀ ਨੂੰ ਕਿ ਬੇਟੀ ਦੀ ਗੁੰਮਸ਼ੁਦਗੀ ਬਾਰੇ ਦੱਸਿਆ ਜਾਏ ਉਹਨਾਂ ਨੂੰ, ਤਾਂ ਕਿਉਂਕਿ ਉਹ ਬਹੁਤ ਪਰੇਸ਼ਾਨ ਸੀਗੇ, ਉਹਨਾਂ ਨੂੰ ਲੱਗਦਾ ਸੀਗਾ ਕਿ ਸਾਨੂੰ ਹੁਣ ਦੱਸਣਾ ਚਾਹੀਦਾ। ਉਹਨਾਂ ਨੇ ਫੋਨ ਕਰਕੇ ਜੈਸਮੀਨ ਦੀ ਮਾਤਾ ਜੀ ਨੂੰ ਦੱਸਿਆ ਉਹਨਾਂ ਦੀ ਬੇਟੀ ਦੀ ਗੁੰਮਸ਼ੁਦਗੀ ਬਾਰੇ। ਹੁਣ ਉਹ ਵੀ ਉੱਧਰ ਬਹੁਤ ਪਰੇਸ਼ਾਨ ਸੀਗੇ ਕਿਉਂਕਿ ਉਹ ਵੀ ਲਗਾਤਾਰ ਕਾਲ ਕਰ ਰਹੇ ਸੀਗੇ ਆਪਣੀ ਬੇਟੀ ਨੂੰ, ਪਰ ਉਹਨਾਂ ਦਾ ਫੋਨ ਨਹੀਂ ਸੀ ਲੱਗ ਰਿਹਾ। ਇਸ ਤੋਂ ਬਾਅਦ ਜੈਸਮੀਨ ਦੀ ਮਾਤਾ ਜੀ, ਉਹਨਾਂ ਦੇ ਭਰਾ ਔਰ ਭੈਣ ਆਸਟ੍ਰੇਲੀਆ ਲਈ ਨਿਕਲ ਪਏ। ਇੱਧਰ 7 ਮਾਰਚ ਤੱਕ ਪੁਲਿਸ ਨੂੰ ਉਸ ਗੱਡੀ ਦੇ ਬਾਰੇ 'ਚ ਪਤਾ ਚੱਲ ਗਿਆ। ਗੱਡੀ ਦਾ ਜਿਹੜਾ ਓਨਰ ਸੀਗਾ ਉਹ ਜ਼ਿਆਦਾ ਦੂਰ ਨਹੀਂ ਸੀ ਰਹਿੰਦਾ। ਪੁਲਿਸ ਓਨਰ ਤੋਂ ਪੁੱਛਤਾਛ ਕਰਨ ਲਈ ਉਹਦੇ ਐਡਰੈਸ 'ਤੇ ਜਾਂਦੀ ਹੈ ਤੇ ਉਸ ਨੂੰ ਲੱਭ ਕੇ ਉਹਦੇ ਤੋਂ ਪੁੱਛਤਾਛ ਕਰਦੀ ਹੈ। ਕਾਰ ਦਾ ਓਨਰ ਦੱਸਦਾ ਹੈ ਕਿ ਪਰਸੋਂ ਰਾਤ ਯਾਨੀ 5 ਮਾਰਚ ਨੂੰ ਉਸ ਦੇ ਇੱਕ ਰੂਮਮੇਟ ਨੇ ਗੱਡੀ ਕੁਝ ਕੰਮ ਲਈ ਲਈ ਸੀ ਉਹਦੇ ਤੋਂ। 5 ਮਾਰਚ ਦੀ ਰਾਤ ਗੱਡੀ ਉਸ ਦੇ ਹੀ ਕੋਲ ਸੀ ਤੇ ਰੂਮਮੇਟ ਦਾ ਨਾਮ ਸੀਗਾ ਤਾਰਿਕਜੋਤ ਸਿੰਘ। ਇਹ ਜੋ ਲੜਕਾ ਸੀਗਾ ਇਹ 20 ਸਾਲ ਦਾ ਸੀ ਔਰ ਇਹ ਵੀ ਇੱਥੇ ਰਹਿ ਕੇ ਪੜ੍ਹਾਈ ਕਰਦਾ ਸੀਗਾ ਆਸਟ੍ਰੇਲੀਆ ਵਿੱਚ। ਅੱਗੇ ਪਤਾ ਚੱਲਿਆ ਕਿ ਇਹ ਜੈਸਮੀਨ ਨੂੰ ਜਾਣਦਾ ਸੀਗਾ, ਇਹਦੀ ਉਸ ਦੇ ਨਾਲ ਦੋਸਤੀ ਸੀਗੀ। ਤਾਰਿਕਜੋਤ ਇਹ ਬਾਤ ਵੀ ਜੋ ਸੀਗੀ ਕਨਫਰਮ ਕਰਦਾ ਆ ਕਿ 5 ਮਾਰਚ ਦੀ ਰਾਤ ਉਹੀ ਗੱਡੀ 'ਚ ਬੈਠਾ ਹੋਇਆ ਸੀ। ਵੈਸੇ ਵੀ ਜੈਸਮੀਨ ਨੂੰ ਮਿਲੇ ਕਈ ਮਹੀਨੇ ਹੋ ਚੁੱਕੇ ਸੀ ਔਰ ਇਹਨਾਂ ਦੀ ਦੋਸਤੀ ਕੁਝ ਜ਼ਿਆਦਾ ਵਧੀਆ ਨਹੀਂ ਸੀ। ਪੁਲਿਸ ਨੂੰ ਇੱਥੇ ਕੁਝ ਵੀ ਅਜੀਬ ਨਾ ਲੱਗਾ ਤੇ ਗੱਲਬਾਤ ਕਰਨ ਤੋਂ ਬਾਅਦ ਇਹ ਲੋਕ ਇੱਥੋਂ ਚਲੇ ਜਾਂਦੇ ਆ। ਪਰ ਪੁਲਿਸ ਤਾਂ ਪੁਲਿਸ ਹੁੰਦੀ ਹੈ, ਉਹ ਇਸ ਲੜਕੇ ਤੇ ਆਸਾਨੀ ਨਾਲ ਭਰੋਸਾ ਨਹੀਂ ਸੀ ਕਰ ਸਕਦੀ। ਤਾਂ ਪੁਲਿਸ ਵਾਲਿਆਂ ਨੇ ਬੜੇ ਫਰੈਂਡਲੀ ਤਰੀਕੇ ਦੇ ਨਾਲ ਇਸ ਤੋਂ ਇਸ ਦਾ ਨੰਬਰ ਲੈ ਲਿਆ ਔਰ ਤੇ ਉਸ ਨੂੰ ਕੰਟਰੋਲ ਰੂਮ ਭੇਜ ਦਿੱਤਾ ਗਿਆ। ਉੱਥੇ ਪੂਰੀ ਉਹਦੀ ਡਿਟੇਲ ਸੀਗੀ ਜਿਹੜੀ ਉਹ ਕਢਵਾਈ ਗਈ। ਹੁਣ ਤੱਕ ਜੈਸਮੀਨ ਦੀ ਮਾਂ, ਭਰਾ ਤੇ ਭੈਣਾਂ ਵੀ ਆਸਟ੍ਰੇਲੀਆ ਆ ਚੁੱਕੇ ਸੀ। ਪੁਲਿਸ ਇਹਨਾਂ ਨਾਲ ਗੱਲਬਾਤ ਕਰਦੀ ਹੈ। ਮਾਂ ਤੋਂ ਪਤਾ ਚੱਲਦਾ ਹੈ ਕਿ ਅੱਜ ਤੋਂ ਕਰੀਬ 1 ਮਹੀਨਾ ਪਹਿਲਾਂ ਜੈਸਮੀਨ ਨੇ ਐਡਲੇਡ ਸ਼ਹਿਰ ਦੇ ਲੋਕਲ ਪੁਲਿਸ ਸਟੇਸ਼ਨ 'ਚ ਹੀ ਇੱਕ ਸ਼ਖਸ ਦੇ ਖਿਲਾਫ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਤੇ ਉਹ ਜੈਸਮੀਨ ਨੂੰ ਬਹੁਤ ਪਰੇਸ਼ਾਨ ਕਰਦਾ ਸੀ ਔਰ ਉਸ ਸ਼ਖਸ ਦਾ ਨਾਮ ਸੀਗਾ ਤਾਰਿਕਜੋਤ ਸਿੰਘ। ਇਹ ਦੋਨੋਂ ਪਹਿਲਾਂ ਦੋਸਤ ਸੀਗੇ, ਫਿਰ ਕਿਸੇ ਗੱਲ ਨੂੰ ਲੈ ਕੇ ਜੈਸਮੀਨ ਨੇ ਇਸ ਦੇ ਨਾਲ ਦੋਸਤੀ ਤੋੜ ਲਈ, ਪਰ ਤਾਰਿਕਜੋਤ ਐਵੇਂ ਨਹੀਂ ਸੀ ਕਰਨਾ ਚਾਹੁੰਦਾ, ਜਿਸ ਕਰਕੇ ਉਹ ਉਸ ਨੂੰ ਪਰੇਸ਼ਾਨ ਕਰਨ ਲੱਗਾ ਤੇ ਉਸ ਦੇ ਉੱਤੇ ਦਬਾਅ ਬਣਾ ਰਿਹਾ ਸੀ ਕਿ ਉਹ ਆਪਣੀ ਕੰਪਲੇਂਟ ਜੋ ਲਿਖਾਈ ਹੈ ਉਹ ਵਾਪਸ ਲੈ ਲੇ। ਹੁਣ ਇੱਥੋਂ ਪੁਲਿਸ ਦੇ ਮਨ 'ਚ ਸ਼ੱਕ ਪੈਦਾ ਹੁੰਦਾ ਹੈ। ਫਿਰ ਤਾਰਿਕਜੋਤ ਦੇ ਕਾਲ ਡਿਟੇਲਸ ਤੇ ਮੈਸੇਜਸ ਦੇ ਰਿਕਾਰਡ ਵੀ ਪੁਲਿਸ ਨੇ ਕਢਵਾਏ ਤੇ ਉਹਦਾ ਲੋਕੇਸ਼ਨ ਵੀ ਉਸ ਦਿਨ ਦਾ। ਤਾਰਿਕਜੋਤ ਦੇ ਕਹੇ ਅਨੁਸਾਰ 5 ਮਾਰਚ ਦੀ ਰਾਤ ਨੂੰ ਜੈਸਮੀਨ ਨੂੰ ਨਹੀਂ ਸੀ ਮਿਲਿਆ। ਹਾਂ, ਉਹਦਾ ਕਹਿਣਾ ਸੀ ਕਿ ਉਹ ਸਿਰਫ ਉਸ ਰਸਤੇ 'ਚੋਂ ਗੁਜ਼ਰਿਆ ਸੀਗਾ। ਹੁਣ ਜੈਸਮੀਨ ਦੀ ਲੋਕੇਸ਼ਨ ਦੇ ਨਾਲ ਉਹਦੀ ਲੋਕੇਸ਼ਨ ਮੈਚ ਹੋ ਰਹੀ ਸੀ ਉਹਦੇ ਫੋਨ ਦੀ, ਤੇ ਉਹਨਾਂ ਦੀ ਲੋਕੇਸ਼ਨ ਕੁਝ ਦੂਰ ਤੱਕ ਇੱਕੋ ਹੀ ਸੀ, ਇੱਕੋ ਹੀ ਜਗ੍ਹਾ ਦੀ ਦਿਖਾ ਰਿਹਾ ਸੀ। ਫਿਰ ਅਚਾਨਕ ਇਹ ਗਾਇਬ ਹੋ ਗਏ। ਤਾਰਿਕਜੋਤ ਦੇ ਕਾਲ ਡਿਟੇਲਸ ਤੇ ਮੈਸੇਜਸ ਵੀ ਸ਼ੱਕ ਪੈਦਾ ਕਰਨ ਵਾਲੇ ਸੀਗੇ। ਮੈਸੇਜ ਵਿੱਚ ਤਾਰਿਕਜੋਤ ਨੇ ਜੈਸਮੀਨ ਨੂੰ ਧਮਕੀ ਦਿੱਤੀ ਸੀ। ਫਿਰ ਸ਼ੱਕ ਦੇ ਆਧਾਰ ਤੇ ਪੁਲਿਸ ਇਹਨੂੰ ਥਾਣੇ 'ਚ ਲੈ ਕੇ ਆਉਂਦੀ ਹੈ ਤੇ ਇਹਦੇ ਤੋਂ ਚੰਗੀ ਤਰ੍ਹਾਂ ਪੁੱਛਤਾਛ ਕਰਦੀ ਹੈ। ਪੁਲਿਸ ਦੇ ਸਵਾਲਾਂ ਤੇ ਉਹਨਾਂ ਦੁਆਰਾ ਦਿੱਤੇ ਗਏ ਐਵੀਡੈਂਸ ਤੇ ਤਾਰਿਕਜੋਤ ਟੁੱਟ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਕਿ ਜੈਸਮੀਨ ਕਿੱਥੇ ਹੈ, ਪਰ ਕਿਸੇ ਚੀਜ਼ ਤੋਂ ਉਹ ਬਹੁਤ ਪਰੇਸ਼ਾਨ ਹੋ ਚੁੱਕੀ ਸੀ, ਜਿਸ ਵਜ੍ਹਾ ਤੋਂ ਉਸਨੇ ਖੁਦ ਦੀ ਜ਼ਿੰਦਗੀ ਹੈ ਉਹ ਖਤਮ ਕਰ ਲਈ ਉਹਨੇ। ਇਹ ਤਾਰਿਕਜੋਤ ਦਾ ਕਹਿਣਾ ਸੀ। ਅੱਗੇ ਉਹ ਦੱਸਦਾ ਹੈ ਕਿ ਮੈਂ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਇਹ ਸਭ ਕੁਝ ਦੇਖ ਕੇ ਮੈਂ ਡਰ ਗਿਆ ਸੀ, ਕਿਉਂਕਿ ਮੈਂ ਉਸ ਵੇਲੇ ਉੱਥੇ ਮੌਜੂਦ ਸੀ ਜਿਸ ਟਾਈਮ ਉਸਨੇ ਆਪਣੇ ਆਪ ਨੂੰ ਖਤਮ ਕੀਤਾ। ਤਾਂ ਅੱਗੇ ਉਹ ਦੱਸਦਾ ਹੈ ਕਿ ਮੇਰੇ ਉੱਪਰ ਇਲਜ਼ਾਮ ਨਾ ਆਏ, ਇਸ ਲਈ ਮੈਂ ਉਸ ਨੂੰ ਸੁਨਸਾਨ ਜਗ੍ਹਾ 'ਤੇ ਲਿਜਾ ਕੇ ਦਫਨ ਕਰ ਦਿੱਤਾ।
ਤੇ ਮੇਰਾ ਉਹਦੀ ਮੌਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕਿਸੇ ਚੀਜ਼ ਤੋਂ ਪਰੇਸ਼ਾਨ ਸੀਗੀ, ਮੈਂ ਨਹੀਂ ਜਾਣਦਾ ਕਿ ਉਹ ਕੀ ਸੀਗਾ। ਮੈਂ ਉਹਨੂੰ ਬਹੁਤ ਸਮਝਾਇਆ। ਤਾਰਿਕਜੋਤ ਪੁਲਿਸ ਨੂੰ ਉਸ ਜਗ੍ਹਾ ਦੇ ਬਾਰੇ ਦੱਸਦਾ ਹੈ ਜਿੱਥੇ ਉਸਨੇ ਜੈਸਮਿਨ ਨੂੰ ਦਫਨ ਕੀਤਾ। ਇਹ ਜਗ੍ਹਾ ਸੀ ਸਾਊਥ ਆਸਟ੍ਰੇਲੀਆ ਦਾ ਫਲੈਂਡਰਸ ਮਾਊਂਟੇਨ ਰੇਂਜ। ਇਹ ਜੋ ਪੂਰਾ ਏਰੀਆ ਸੀਗਾ ਪਹਾੜੀ ਸੀਗਾ ਔਰ ਰੇਗਿਸਤਾਨ ਦਾ ਇਲਾਕਾ ਸੀ। ਇੱਥੇ ਬਹੁਤ ਘੱਟ ਲੋਕ ਸੀਗੇ। 8 ਮਾਰਚ ਦੀ ਸਵੇਰੇ ਪੁਲਿਸ ਤੇ ਹਾਈ ਅਫੀਸ਼ੀਅਲ ਤਾਰਿਕਜੋਤ ਨੂੰ ਲੈ ਕੇ ਉਹ ਉਸੇ ਜਗ੍ਹਾ ਲਈ ਨਿਕਲਦੇ ਆ। ਉਸ ਜਗ੍ਹਾ ਓਲਡ ਏਜ ਹੋਮ ਜਿੱਥੇ ਜੈਸਮਿਨ ਗਾਇਬ ਹੋਈ ਸੀ, ਉਸ ਤੋਂ ਕਰੀਬ 645 ਕਿਲੋਮੀਟਰ ਦੂਰ ਹੈ। ਕਰੀਬ 4 4.5 ਘੰਟੇ ਦਾ ਰਸਤਾ ਸੀਗਾ। ਸਭ ਨੂੰ ਪਤਾ ਸੀ ਕਿ ਜੈਸਮਿਨ ਜ਼ਮੀਨ ਦੇ ਅੰਦਰ ਦਫਨ ਹੈ। ਇਸ ਲਈ ਇਹ ਲੋਕ ਆਪਣੇ ਨਾਲ ਖੁਦਾਈ ਕਰਨ ਵਾਲੀਆਂ ਚੀਜ਼ਾਂ ਤੇ ਕੁਝ ਮਜ਼ਦੂਰ ਵੀ ਲੈ ਕੇ ਗਏ। ਇੱਕ ਲੰਬੇ ਸਫ਼ਰ ਨੂੰ ਤੈਅ ਕਰਨ ਤੋਂ ਬਾਅਦ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਇੱਥੇ ਮੋਰਾਲਾਨਾ ਕ੍ਰੀਕ ਸੀ ਜਿੱਥੇ ਗੱਡੀ ਖੜ੍ਹੀ ਕੀਤੀ ਗਈ। ਉਸ ਤੋਂ ਕਰੀਬ 100 ਮੀਟਰ ਦੂਰ ਥੱਲੇ ਜਾ ਕੇ ਕੁਝ ਪੇੜ ਵਗੈਰਾ ਸੀਗੇ ਲੱਗੇ, ਤਾਂ ਤਾਰਿਕਜੋਤ ਉੱਥੇ ਜਾ ਕੇ ਇੱਕ ਪੇੜ ਵੱਲ ਇਸ਼ਾਰਾ ਕਰਦਾ ਹੈ, ਇੱਕ ਰੁੱਖ ਵੱਲ ਇਸ਼ਾਰਾ ਕਰਦਾ ਹੈ, ਤਾਂ ਜੋ ਨਾਲ ਮਜ਼ਦੂਰ ਲੈ ਕੇ ਆਏ ਸੀ ਉਹ ਹੌਲੇ-ਹੌਲੇ ਜ਼ਮੀਨ ਦੀ ਖੁਦਾਈ ਸ਼ੁਰੂ ਕਰਦੇ ਹੈ। ਫਿਰ ਥੋੜ੍ਹੀ ਬਹੁਤ ਖੁਦਾਈ ਕਰਨ ਤੋਂ ਬਾਅਦ ਪੁਲਿਸ ਨੂੰ ਉੱਥੇ ਇੱਕ ਸ਼ਵ। 5 ਮਾਰਚ ਨੂੰ ਜੈਸਮਿਨ ਗਾਇਬ ਹੁੰਦੀ ਹੈ ਤੇ 8 ਮਾਰਚ ਨੂੰ ਉਹਦਾ ਸ਼ਵ ਮਿਲਦਾ ਹੈ। ਚਿਹਰਾ ਕਾਫੀ ਹੱਦ ਤੱਕ ਪਛਾਣ ਦੇ ਲਾਇਕ ਸੀ। ਜੈਸਮਿਨ ਦੇ ਅੰਕਲ ਆਂਟੀ ਨੇ ਜਿਸ ਤਰ੍ਹਾਂ ਦੇ ਉਹ ਕੱਪੜੇ ਵਗੈਰਾ ਉਹਦੇ ਪਾਉਣ ਦੀ ਗੱਲ ਕੀਤੀ ਸੀਗੀ, ਉਹਨੇ ਉਹੀ ਕੱਪੜੇ ਪਾਏ ਹੋਏ ਸੀ। ਇਹ ਜੈਸਮਿਨ ਦਾ ਹੀ ਸ਼ਵ ਸੀ। ਉਹਦੇ ਗਲੇ 'ਤੇ ਹਲਕਾ ਜਿਹਾ ਕੱਟ ਦਾ ਨਿਸ਼ਾਨ ਸੀ ਤੇ ਉਹਦੇ ਦੋਨੋਂ ਹੱਥ ਪਿੱਛੇ ਕੇਬਲ ਦੇ ਨਾਲ ਬੰਨੇ ਹੋਏ ਸੀ। ਇਸੇ ਕੇਬਲ ਟਾਈ ਦੇ ਨਾਲ ਹੀ ਉਹਦੇ ਸੀਗੇ ਜੋ ਪੈਰ ਵੀ ਬੰਨੇ ਹੋਏ ਸੀ ਤੇ ਉਹਦੀਆਂ ਅੱਖਾਂ 'ਤੇ ਪੱਟੀ ਲਗਾਈ ਗਈ ਸੀ ਤਾਂ ਕਿ ਉਹ ਕੁਝ ਵੇਖ ਨਾ ਸਕੇ। ਇਸ ਤੋਂ ਬਾਅਦ ਜੋ ਜੈਸਮਿਨ ਦਾ ਸ਼ਵ ਸੀਗਾ ਉਹਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪੁਲਿਸ ਇੱਥੇ ਹੋਰ ਵੀ ਛਾਣਬੀਣ ਕਰਦੀ ਹੈ, ਜਿਸ ਤੋਂ ਜੈਸਮਿਨ ਦੇ ਉੱਥੋਂ ਜੈਸਮਿਨ ਦੇ ਕੰਮ ਕਰਨ ਵਾਲੀ ਜਗ੍ਹਾ ਦਾ ID card, ਉਹਦੇ ਜੁੱਤੇ, ਉਹਦੇ ਕੱਪੜੇ ਦੇ ਕੁਝ ਹਿੱਸੇ ਬਰਾਮਦ ਹੁੰਦੇ ਹੈ। ਇਸ ਤੋਂ ਬਾਅਦ ਅੱਗੇ ਪੁਲਿਸ ਤਾਰਿਕਜੋਤ ਤੋਂ ਹੋਰ ਵੀ ਪੁੱਛਤਾਛ ਕਰਦੀ ਹੈ ਤੇ ਉਹਨੂੰ ਅਫੀਸ਼ੀਅਲੀ ਗ੍ਰਿਫਤਾਰ ਕਰ ਲੈਂਦੀ ਹੈ। ਇਸ ਦੇ ਉੱਪਰ ਸੀਗਾ ਜੋ ਜੈਸਮਿਨ ਨੂੰ ਕਿਡਨੈਪ ਕਰਨ ਦਾ ਚਾਰਜ ਲੱਗਦਾ ਹੈ। ਵੈਸੇ ਇਹ ਲਗਾਤਾਰ ਕਹਿ ਰਿਹਾ ਸੀ ਕਿ ਇਸਨੇ ਜੈਸਮਿਨ ਨੂੰ ਨਹੀਂ ਮਾਰਿਆ, ਜੈਸਮਿਨ ਨੇ ਖੁਦ ਆਪਣੀ ਜਾਨ ਲਈ ਹੈ, ਇਹਦੇ ਵਿੱਚ ਇਹਦਾ ਕੋਈ ਹੱਥ ਨਹੀਂ। ਤੇ ਪੁਲਿਸ ਨੇ ਉਹਨਾਂ ਸਾਰੇ ਰਸਤਿਆਂ ਬਾਰੇ ਜਾਣ ਚੁੱਕੀ ਸੀ ਜਿੱਥੋਂ ਜੈਸਮਿਨ ਨੂੰ ਕਿਡਨੈਪ ਕਰਕੇ ਲੈ ਕੇ ਗਿਆ ਸੀਗਾ।
ਤੇ ਹੁਣ ਜਿੱਥੇ ਜਾ ਕੇ ਇਹਨੇ ਦਫਨ ਕੀਤਾ ਸੀ। ਇਸ ਤੋਂ ਬਾਅਦ ਪੁਲਿਸ ਸਾਰੇ ਰਸਤੇ ਭਰ ਵਿੱਚ ਜਿੰਨੇ ਵੀ CCTV ਕੈਮਰੇ ਲੱਗੇ ਹੋਏ ਸੀ, ਪੈਟਰੋਲ ਪੰਪ ਤੋਂ ਲੈ ਕੇ ਸਾਰੀਆਂ ਦੁਕਾਨਾਂ ਤੱਕ ਜੋ ਵੀ ਸੀਗੇ, ਫੁਟੇਜ ਸੀਗੀਆਂ, ਉਹ ਸਾਰੀ ਉਹ ਦੇਖਦੀ ਜਾ ਰਹੀ ਸੀ। ਇੱਕ ਕੈਮਰੇ ਵਿੱਚ ਤਾਰਿਕਜੋਤ ਕਿਸੇ ਸਟੋਰ ਤੇ ਜਾਂਦਾ ਹੋਇਆ ਦਿਖਦਾ ਹੈ। ਹੁਣ ਪੁਲਿਸ ਸਟੋਰ ਦੇ ਅੰਦਰ ਦੀ ਫੁਟੇਜ ਚੈੱਕ ਕਰਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਲੜਕਾ ਇੱਥੇ ਆਣ ਕੇ ਕੁਝ ਚੀਜ਼ਾਂ ਖਰੀਦ ਰਿਹਾ ਹੁੰਦਾ ਹੈ, ਜਿਵੇਂ ਕਿ ਜੈਸਮੀਨ ਦੇ ਉੱਪਰ ਇਹਨਾਂ ਨੂੰ ਯੂਜ਼ ਕਰ ਸਕੇ ਜਿਹੜੀਆਂ ਚੀਜ਼ਾਂ। ਤਾਂ ਇਹਨਾਂ ਚੀਜ਼ਾਂ ਵਿੱਚ ਸ਼ਾਮਿਲ ਸੀਗੀਆਂ ਇੱਕ ਕੇਬਲ, ਜ਼ਮੀਨ ਨੂੰ ਜਿਹੜਾ ਸੀਗਾ ਉਹ ਪੁੱਟਣ ਲਈ ਤਾਂ ਕਿ ਉਹ ਉਹਦੇ ਵਿੱਚ ਉਹਨੂੰ ਦਫਨ ਕਰ ਸਕੇ, ਤੇ ਕਾਲੇ ਰੰਗ ਦੇ ਜੋ ਸੀਗਾ ਉਹ ਦਸਤਾਨੇ ਵੀ ਖਰੀਦਦਾ ਹੈ। ਇਹ ਸਭ ਕੁਝ ਉਸਨੇ 5 ਮਾਰਚ ਦੇ ਦਿਨੇ ਹੀ ਖਰੀਦ ਲਿਆ ਸੀਗਾ। ਇਹ ਸਾਰੀ ਇਨਵੈਸਟੀਗੇਸ਼ਨ 8 ਮਾਰਚ ਦੀ ਹੈ। ਲੋਕਲ ਪੁਲਿਸ ਦੇ ਨਾਲ ਉੱਥੋਂ ਦੇ ਜੋ ਇਨਵੈਸਟੀਗੇਸ਼ਨ ਏਜੰਸੀਆਂ ਸੀਗੀਆਂ, ਕਈ ਅਲੱਗ-ਅਲੱਗ ਤਰ੍ਹਾਂ ਦੀਆਂ ਟੀਮਾਂ ਵੀ ਸੀਗੀਆਂ ਉਹਨਾਂ ਦੇ ਨਾਲ, ਕੁਛ ਗਰਾਊਂਡ ਲੈਵਲ ਤੇ ਕੰਮ ਕਰਦੀਆਂ ਸੀਗੀਆਂ, ਕੁਛ ਫੋਰੈਂਸਿਕ ਚੀਜ਼ਾਂ ਦੀ ਜਾਂਚ ਕਰਦੀਆਂ ਸੀਗੀਆਂ, ਕੁਛ ਟੈਕਨੀਕਲ ਏਰੀਆ ਜਿਵੇਂ CCTV ਕੈਮਰੇ, ਕਾਲ ਡਿਟੇਲ ਚੈੱਕ ਕਰਨਾ। ਤਾਂ ਇਸੇ ਤਰ੍ਹਾਂ ਹੀ ਸਾਰੀਆਂ ਟੀਮਾਂ ਆਪੋ ਆਪਣੇ ਕੰਮ ਕਰ ਰਹੀਆਂ ਸੀਗੀਆਂ। ਕੁਛ ਤਾਰਿਕਜੋਤ ਤੋਂ ਇਨਵੈਸਟੀਗੇਸ਼ਨ ਕਰ ਰਹੀਆਂ ਸੀਗੀਆਂ, ਤਾਰਿਕਜੋਤ ਤੋਂ ਸੀਗੀ ਜੋ ਪੁੱਛਤਾਛ ਲਗਾਤਾਰ ਚੱਲ ਰਹੀ ਸੀ। ਇਸੇ ਵਿੱਚ 8 ਮਾਰਚ ਦੀ ਸ਼ਾਮ ਤੱਕ ਜੈਸਮੀਨ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ ਤੋਂ ਸਾਹਮਣੇ ਆਇਆ ਕਿ ਜੈਸਮੀਨ ਦੇ ਗਲੇ ਤੇ ਜੋ ਹਲਕਾ ਜਿਹਾ ਕੱਟ ਦਾ ਨਿਸ਼ਾਨ ਸੀਗਾ, ਉਹ ਕੇਵਲ ਚਮੜੀ ਹੀ ਥੋੜ੍ਹੀ ਜਿਹੀ ਕੱਟੀ ਹੋਈ ਸੀ, ਉਹਦੇ ਨਾਲ ਉਹਦੀ ਜਾਨ ਨਹੀਂ ਸੀ ਜਾ ਸਕਦੀ। ਉਹਦੇ ਲੰਗ ਸੀਗੇ, ਫੇਫੜੇ ਸੀਗੇ ਜਿਹੜੇ, ਉਹਨਾਂ ਨੂੰ ਐਗਜ਼ਾਮਿਨ ਕਰਨ ਤੋਂ ਪਤਾ ਚੱਲਿਆ ਕਿ ਇਹਦੀ ਜਿਹੜੀ ਮੌਤ ਹੋਈ ਹੈ ਉਹ ਦਮ ਘੁੱਟਣ ਕਰਕੇ ਹੋਈ ਹੈ। ਵੈਸੇ ਜ਼ਮੀਨ ਦੇ ਅੰਦਰ ਦਫਨ ਸੀ, ਇਸ ਦਾ ਮਤਲਬ ਹੈ ਕਿ ਇਹਨੂੰ ਜ਼ਿੰਦਾ ਦਫਨ ਕਰ ਦਿੱਤਾ ਗਿਆ ਸੀ। ਤਾਰਿਕਜੋਤ ਦੇ ਕਹੇ ਅਨੁਸਾਰ ਜਿਸ ਸਮੇਂ ਜੈਸਮੀਨ ਨੂੰ ਦਫਨ ਕੀਤਾ ਗਿਆ ਸੀ, ਉਹਦੀ ਪੋਸਟਮਾਰਟਮ ਰਿਪੋਰਟ ਦੇ ਹਿਸਾਬ ਦੇ ਨਾਲ ਉਹਦੀ ਜਿਹੜੀ ਮੌਤ ਹੈ ਉਹ ਕਰੀਬ 20 ਤੋਂ 22 ਘੰਟਿਆਂ ਦੇ ਅੰਦਰ ਹੁੰਦੀ ਹੈ, ਯਾਨੀ ਜੈਸਮੀਨ 20 ਤੋਂ 22 ਘੰਟੇ ਤੱਕ ਜ਼ਮੀਨ ਦੇ ਹੇਠਾਂ ਉਹ ਜਿਉਂਦੀ ਸੀਗੀ। ਉਹਦੇ ਮੂੰਹ ਤੇ ਨੱਕ 'ਚ ਬਹੁਤ ਸਾਰੀ ਮਿੱਟੀ ਭਰੀ ਜਾਣ ਕਰਕੇ ਉਹ ਸਾਹ ਨਹੀਂ ਲੈ ਸਕੀ, ਕਿਉਂਕਿ ਉਹਦੇ ਹੱਥ ਪਿੱਛੇ ਬੰਨੇ ਹੋਏ ਸੀ, ਉਹ ਮਿੱਟੀ ਹਟਾ ਵੀ ਨਹੀਂ ਸੀ ਸਕਦੀ। ਤੇ ਗਲੇ ਤੇ ਜਿਹੜਾ ਕੱਟ ਦਾ ਨਿਸ਼ਾਨ ਸੀ, ਉੱਥੋਂ ਲਗਾਤਾਰ ਖੂਨ ਵੀ ਵਹਿ ਰਿਹਾ ਸੀ। ਇਹਨਾਂ ਸਭ ਚੀਜ਼ਾਂ ਦੇ ਚੱਲਦੇ ਤੜਪ ਤੜਪ ਕੇ ਉਹਦੀ ਜਾਨ ਚਲੀ ਜਾਂਦੀ ਹੈ। ਤੁਸੀਂ ਤੇ ਮੈਂ ਕਲਪਨਾ ਵੀ ਨਹੀਂ ਕਰ ਸਕਦੇ ਕਿ ਉਹਨੂੰ ਕਿੰਨੀ ਤਕਲੀਫ ਹੋਈ ਹੋਵੇਗੀ। ਇੱਕ ਗੱਲ ਤਾਰਿਕਜੋਤ ਵੀ ਮੰਨਦਾ ਸੀ ਕਿ ਦਫਨ ਕਰਦੇ ਵਕਤ ਜੈਸਮੀਨ ਦੀਆਂ ਜਿਹੜੇ ਸਾਹ ਸੀਗੇ ਉਹ ਚੱਲ ਰਹੇ ਸੀ।
ਪਰ ਇਹ ਗੱਲ ਇੰਨੇ ਵਧੀਆ ਤਰੀਕੇ ਨਾਲ ਪਤਾ ਹੋਣ ਤੇ ਵੀ ਉਹ ਲਗਾਤਾਰ ਕਤਲ ਤੋਂ ਇਨਕਾਰ ਕਰ ਰਿਹਾ ਸੀ। ਪੁਲਿਸ ਵਾਰੀ-ਵਾਰੀ ਨਾਲ ਸਾਰੇ ਸਬੂਤ ਤੇ ਗਵਾਹ ਇਕੱਠੇ ਕਰ ਰਹੀ ਸੀ। ਲੋਕਾਂ 'ਚ ਇਸ ਖਬਰ ਨੂੰ ਲੈ ਕੇ ਕਾਫੀ ਗੁੱਸਾ ਸੀ। ਹਰ ਨਿਊਜ਼ ਚੈਨਲ ਤੇ ਇਹੀ ਖਬਰ ਦਿਖਾਈ ਜਾ ਰਹੀ ਸੀ। ਲਗਾਤਾਰ ਤਾਰਿਕਜੋਤ ਤੋਂ ਸੀਗਾ ਜੋ ਪੁਲਿਸ ਸਵਾਲ ਕਰ ਰਹੀ ਸੀ, ਪਰ ਹਰ ਵਾਰ ਉਹ ਮਨਾ ਕਰਦਾ ਜਾ ਰਿਹਾ ਸੀ ਕਿ ਉਸਨੇ ਕਤਲ ਨਹੀਂ ਕੀਤਾ। ਇਹੀ ਸਭ ਨਹੀਂ ਸੀ, 9 ਮਹੀਨੇ ਤੱਕ ਉਸ ਦੇ ਉੱਪਰ ਲਗਾਤਾਰ ਪ੍ਰੈਸ਼ਰ ਬਣਾਇਆ ਗਿਆ ਤੇ ਹਾਰ ਕੇ ਉਹ ਇੱਕ ਦਿਨ ਟੁੱਟ ਜਾਂਦਾ ਹੈ ਤੇ ਉਹ ਮੰਨ ਲੈਂਦਾ ਹੈ ਕਿ ਉਹਨੇ ਹੀ ਜੈਸਮੀਨ ਦਾ ਕਤਲ ਕੀਤਾ ਹੈ ਤੇ ਇਹ ਨਰਕ ਰੂਪੀ ਮ੍ਰਿਤੂ ਸੀਗੀ ਜਿਹੜੀ ਉਹਨੇ ਹੀ ਉਹਨੂੰ ਦਿੱਤੀ ਹੈ। ਫਰਵਰੀ 2022 ਉਹ ਆਪਣਾ ਗੁਨਾਹ ਸੀਗਾ ਜਿਹੜਾ ਉਹ ਕਬੂਲ ਕਰਦਾ ਹੈ। ਅੱਗੇ ਉਹ ਕਹਾਣੀ ਸੁਣਾਉਂਦਾ ਹੈ ਕਿ ਤਾਰਿਕਜੋਤ ਤੇ ਜੈਸਮੀਨ ਦੋਵੇਂ ਬੜੇ ਵਧੀਆ ਦੋਸਤ ਸੀਗੇ, ਪਰ ਸਮੇਂ ਦੇ ਨਾਲ ਤਾਰਿਕਜੋਤ ਸਿੰਘ ਸੀਗਾ ਜੋ ਇੱਕ ਤਰਫਾ ਪਿਆਰ 'ਚ ਪੈ ਜਾਂਦਾ ਹੈ ਤੇ ਉਹ ਆਪਣਾ ਪਿਆਰ ਜੈਸਮੀਨ ਦੇ ਸਾਹਮਣੇ ਜ਼ਾਹਿਰ ਕਰਦਾ ਹੈ। ਲੇਕਿਨ ਜੈਸਮੀਨ ਸੀਗੀ ਉਹ ਸਾਫ਼ ਤੌਰ ਤੇ ਮਨਾ ਕਰ ਦਿੰਦੀ ਹੈ ਕਿਉਂਕਿ ਉਹਨੇ ਹਾਲੇ ਆਪਣੀ ਪੜ੍ਹਾਈ ਪੂਰੀ ਕਰਨੀ ਸੀ। ਉਸ ਦਾ ਜਿਹੜਾ ਸੁਪਨਾ ਸੀਗਾ ਨਰਸ ਬਣਨ ਦਾ, ਉਹਨੇ ਆਪਣੇ ਸੁਪਨੇ ਪੂਰੇ ਕਰਨੇ ਸੀਗੇ। ਉਹ ਕਿਸੇ ਤਰ੍ਹਾਂ ਦੇ ਰਿਲੇਸ਼ਨ 'ਚ ਆ ਕੇ ਸਮੇਂ ਤੇ ਕਰੀਅਰ ਦੋਵੇਂ ਚੀਜ਼ਾਂ ਖਰਾਬ ਨਹੀਂ ਸੀ ਕਰਨਾ ਚਾਹੁੰਦੀ, ਇਸ ਲਈ ਉਹਨੇ ਸਾਫ਼ ਤੌਰ ਤੇ ਉਸ ਪ੍ਰਪੋਜ਼ਲ ਨੂੰ ਠੁਕਰਾ ਦਿੰਦੀ ਹੈ। ਉਹ ਉਹਨੂੰ ਸਮਝਾਉਂਦੀ ਹੈ ਕਿ ਮੈਂ ਹਾਲੇ ਐਵੇਂ ਦਾ ਕੁਝ ਨਹੀਂ ਕਰਨਾ ਚਾਹੁੰਦੀ, ਪਰ ਤਾਰਿਕਜੋਤ ਸੀਗਾ ਕਿ ਉਹ ਕੋਈ ਵੀ ਗੱਲ ਮੰਨਣ ਲਈ ਤਿਆਰ ਹੀ ਨਹੀਂ ਸੀ। ਉਹ ਹਾਲੇ ਵੀ ਉਹਨੂੰ ਬਹੁਤ ਸਮਝਾਉਂਦੀ ਹੈ ਜੈਸਮੀਨ, ਪਰ ਜਦੋਂ ਉਹ ਨਹੀਂ ਮੰਨਦਾ ਤਾਂ ਉਹ ਆਪਣੀ ਹਾਲਤ ਸੀਗੀ ਜੋ ਉਹਦੀ ਉੱਥੇ, ਤਾਂ ਉਹਦੇ ਬਾਰੇ ਆਪਣਾ ਸਭ ਕੁਝ ਆਪਣੀ ਮਾਂ ਨੂੰ ਦੱਸਦੀ ਹੈ ਤਾਰਿਕਜੋਤ ਬਾਰੇ। ਤਾਂ ਉਹਦੀ ਮਾਂ ਵੀ ਤਾਰਿਕਜੋਤ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਤੂੰ ਹਾਲੇ ਐਵੇਂ ਨਾ ਕਰ, ਤੂੰ ਹਾਲੇ 20 ਸਾਲ ਦਾ ਹੈ, ਤੂੰ ਆਪਣੇ ਕਰੀਅਰ ਵੱਲ ਧਿਆਨ ਦੇ। ਲੇਕਿਨ ਉਹ ਕਿਸੇ ਦੀ ਨਹੀਂ ਸੁਣਦਾ। ਹੁਣ ਤਾਰਿਕਜੋਤ ਸੀਗਾ ਜੋ ਉਹ ਜੈਸਮੀਨ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਦਾ ਹੈ ਕਿ ਹਾਲੇ ਮੈਂ ਜ਼ਿੰਦਾ ਹਾਂ ਤੇ ਜੋ ਤੂੰ ਮੈਨੂੰ ਮਨਾ ਕੀਤਾ ਹੈ ਨਾ, ਤੂੰ ਇਹਦਾ ਅੰਜਾਮ ਭੁਗਤਣ ਲਈ ਤਿਆਰ ਰਹੀਂ। ਇਹਨਾਂ ਸਭ ਚੀਜ਼ਾਂ ਤੋਂ ਤੰਗ ਆਣ ਕੇ ਜੈਸਮੀਨ ਸੀਗੀ ਜੋ ਉਹ ਫਰਵਰੀ 2021 ਨੂੰ ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ 'ਚ ਜਾ ਕੇ ਤਾਰਿਕਜੋਤ ਦੇ ਖਿਲਾਫ ਸੀਗੀ ਜੋ ਉਹ ਸ਼ਿਕਾਇਤ ਦਰਜ ਕਰਵਾਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਉਹ ਮੈਨੂੰ ਵਾਰ-ਵਾਰ ਤੰਗ ਕਰਦਾ ਹੈ, ਮੈਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਤੇਰੀ ਜ਼ਿੰਦਗੀ ਬਰਬਾਦ ਕਰ ਦੇਵਾਂਗਾ। ਹੁਣ ਪੁਲਿਸ ਸੀਗੀ ਜੋ ਉਹ ਤਾਰਿਕਜੋਤ ਨੂੰ ਪੁਲਿਸ ਸਟੇਸ਼ਨ ਬੁਲਾ ਕੇ ਉਹਨੂੰ ਵਾਰਨਿੰਗ ਦਿੰਦੀ ਹੈ ਕਿ ਇਸ ਵਾਰ ਤਾਂ ਅਸੀਂ ਤੈਨੂੰ ਛੱਡ ਰਹੇ ਹਾਂ, ਤੂੰ ਸਮਝ ਜਾ, ਅਗਲੀ ਵਾਰ ਤੇਰੇ ਖਿਲਾਫ ਲੀਗਲ ਐਕਸ਼ਨ ਲਿਆ ਜਾਏਗਾ ਅਗਰ ਤੂੰ ਹੁਣ ਇਸ ਕੁੜੀ ਨੂੰ ਪਰੇਸ਼ਾਨ ਕੀਤਾ ਤਾਂ। ਪੁਲਿਸ ਤਾਰਿਕਜੋਤ ਨੂੰ ਇੱਕ ਵਾਰਨਿੰਗ ਦੇ ਕੇ ਛੱਡ ਦਿੰਦੀ ਹੈ। ਹੁਣ ਪੁਲਿਸ ਸਟੇਸ਼ਨ ਤੋਂ ਆਉਣ ਤੋਂ ਬਾਅਦ ਤਾਰਿਕਜੋਤ ਦੀ ਜੋ ਮੈਂਟਲ ਕੰਡੀਸ਼ਨ ਸੀਗੀ ਉਹ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਉਹਦਾ ਮੰਨਣਾ ਸੀਗਾ ਕਿ ਜੇ ਜੈਸਮੀਨ ਮੇਰੇ ਨਾਲ ਨਹੀਂ ਰਹੀ ਨਾ, ਤਾਂ ਇਹਨੂੰ ਇਸ ਦੁਨੀਆ ਤੇ ਜੀਣ ਦਾ ਵੀ ਕੋਈ ਹੱਕ ਨਹੀਂ।
ਇਹ ਸਾਰੀਆਂ ਗੱਲਾਂ ਸੋਚ ਕੇ ਉਹ ਇੱਕ ਵਾਰੀ ਫੇਰ ਜਾਂਦਾ ਹੈ ਜੈਸਮੀਨ ਦੇ ਕੋਲ ਤੇ ਕਹਿੰਦਾ ਹੈ ਕਿ ਇੱਕ ਆਖਰੀ ਵਾਰੀ ਮੈਂ ਉਹਨੂੰ ਪੁੱਛਦਾ ਹਾਂ ਕਿ ਉਹ ਮੇਰੇ ਨਾਲ ਵਿਆਹ ਕਰਵਾਏਗੀ ਜਾਂ ਨਹੀਂ। ਪਰ ਇਸ ਵਾਰ ਵੀ ਜੈਸਮੀਨ ਉਹਨੂੰ ਸਾਫ਼ ਤੌਰ ਤੇ ਮਨਾ ਕਰ ਦਿੰਦੀ ਹੈ। ਹੁਣ ਤਾਰਿਕਜੋਤ ਸੀਗਾ ਜੋ ਉਹ ਹੁਣ ਉਹਦੀ ਰੇਕੀ ਕਰਨ ਲੱਗਾ, ਉਹਨੂੰ ਖਤਮ ਕਰਨ ਦੀ ਪਲੈਨਿੰਗ ਬਣਾਉਣ ਲੱਗਾ ਕਿ ਉਹਨੂੰ ਕਿਵੇਂ ਮਾਰਿਆ ਜਾਏ। ਹੁਣ ਸਾਰੀ ਪਲੈਨਿੰਗ ਕਰਨ ਤੋਂ ਬਾਅਦ ਉਹਨੇ ਇੱਕ ਤਰੀਕ ਫਿਕਸ ਕੀਤੀ ਜੋ ਸੀ ਕਿ 5 ਮਾਰਚ 2021। ਤਾਂ ਇਹਦੇ ਵਿੱਚ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਸੀਗੀ ਜੋ ਉਹਨੇ ਪਹਿਲਾਂ ਤੋਂ ਹੀ ਜੁਟਾਣੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ। ਹੁਣ ਸਭ ਤੋਂ ਮੇਨ ਸੀਗਾ ਜੋ ਉਹਨੂੰ ਚਾਹੀਦੀ ਸੀਗੀ ਇੱਕ ਕਾਰ ਜਿਹਦੇ ਵਿੱਚ ਉਹ ਉਹਨੂੰ ਕਿਡਨੈਪ ਕਰ ਸਕੇ। ਤਾਂ ਉਹਨੇ ਆਪਣੇ ਰੂਮਮੇਟ ਨੂੰ ਪਹਿਲਾਂ ਹੀ ਕਹਿ ਦਿੱਤਾ ਐਡਵਾਂਸ ਵਿੱਚ ਹੀ ਕਿ ਮੈਨੂੰ 5 ਮਾਰਚ ਨੂੰ ਤੇਰੀ ਗੱਡੀ ਚਾਹੀਦੀ ਹੈ, ਤਾਂ ਅਗਰ ਤੈਨੂੰ ਕੋਈ ਕੰਮ ਹੈ ਤਾਂ ਤੂੰ ਉਸ ਤੋਂ ਪਹਿਲਾਂ ਕਰ ਲੈ, 5 ਮਾਰਚ ਨੂੰ ਗੱਡੀ ਮੈਨੂੰ ਚਾਹੀਦੀ ਹੈ। ਤਾਂ ਦੋਸਤ ਸੀਗਾ ਉਹਦਾ, ਉਹ ਮਨਾ ਨਹੀਂ ਸੀ ਕਰ ਸਕਦਾ ਕਿਉਂਕਿ ਉਹਨੂੰ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ ਲੱਗੀ। ਤਾਂ ਉਹਨੇ ਕਿਹਾ ਕਿ ਠੀਕ ਹੈ, ਕੋਈ ਗੱਲ ਨਹੀਂ। ਤਾਂ ਇਸੇ ਦੌਰਾਨ ਉਹਨੇ ਆਪਣਾ ਜੋ ਵੀ ਸੀਗਾ, ਜੋ ਉਹਨੂੰ ਮਾਰਨ ਲਈ ਜੋ ਵੀ ਚੀਜ਼ਾਂ ਯੂਜ਼ ਹੋਣੀਆਂ ਸੀਗੀਆਂ, ਉਹਨੇ ਪਹਿਲਾਂ ਲੈ ਕੇ ਰੱਖ ਲਈਆਂ। ਹੁਣ ਦਿਨ ਆਇਆ 5 ਮਾਰਚ ਦਾ। ਤਾਂ ਉਸ ਦਿਨ ਉਹਨੇ ਰਾਤ ਦੇ ਟਾਈਮ ਉਹਨੇ ਵੇਖਿਆ ਕਿ ਕਿਤੇ CCTV camera ਤਾਂ ਨਹੀਂ। ਉਹਨੇ ਕੈਮਰਿਆਂ ਦੀ ਨਜ਼ਰ ਬਚਾ ਕੇ ਐਵੇਂ ਦੀ ਥਾਂ ਤੇ ਗੱਡੀ ਪਾਰਕ ਕੀਤੀ ਜਿੱਥੇ ਕੈਮਰਾ ਨਾ ਹੋਏ। ਹੁਣ ਸੀਗੀ ਜਿਹੜੀ ਜੈਸਮੀਨ, ਉਹ ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਆਪਣੀ ਗੱਡੀ ਵੱਲ ਗਈ। ਤਾਂ ਉੱਥੇ ਸੀਗਾ ਜੋ ਤਾਰਿਕਜੋਤ ਸਿੰਘ ਪਹਿਲਾਂ ਤੋਂ ਹੀ ਖੜ੍ਹਾ ਸੀਗਾ। ਉਹਨੇ ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੋਨਾਂ ਦੀ ਆਪਸੀ ਝੜਪ ਵੀ ਹੋਈ, ਪਰ ਉਹਨੇ ਜੈਸਮੀਨ ਦੇ ਹੱਥਾਂ ਨੂੰ ਚੰਗੀ ਤਰ੍ਹਾਂ ਬੰਨ੍ਹ ਲਿਆ। ਹੁਣ ਬੰਨ੍ਹ ਕੇ ਉਹਨੂੰ ਕਿਡਨੈਪ ਕਰਨ ਤੋਂ ਬਾਅਦ ਉਹਨੇ ਆਪਣੀ ਗੱਡੀ ਦੀ ਡਿੱਗੀ ਵਿੱਚ ਪਾਇਆ। ਡਿੱਗੀ ਵਿੱਚ ਪਾ ਕੇ ਉਸੇ ਜਗ੍ਹਾ ਤੇ ਲੈ ਗਿਆ ਜਿੱਥੇ ਉਹਨੂੰ ਦਫਨ ਕਰਨਾ ਸੀਗਾ। ਉੱਥੇ ਉਹਨੇ ਖੱਡਾ ਪਹਿਲਾਂ ਤੋਂ ਹੀ ਸੀਗਾ ਜਿਹੜਾ ਉਹ ਪੁੱਟ ਕੇ ਰੱਖਿਆ ਹੋਇਆ ਸੀ। ਖੱਡਾ ਸੀਗਾ ਜਿਹੜਾ ਉਹ ਥੋੜ੍ਹਾ ਛੋਟਾ ਸੀਗਾ ਤੇ ਉਹਨੇ ਖੱਡਾ ਹੋਰ ਕੀਤਾ ਤਾਂ ਉਹਦੇ ਵਿੱਚ ਉਹਨੂੰ ਜ਼ਿੰਦਾ ਹੀ ਦਫਨ ਕਰ ਦਿੱਤਾ ਗਿਆ। ਸੋਚ ਕੇ ਵੀ ਡਰ ਲੱਗਦਾ ਹੈ ਕਿ ਕਿੰਨਾ ਦਰਦਨਾਕ ਰਿਹਾ ਹੋਏਗਾ ਉਹਦੇ ਲਈ ਉਹ ਮੰਜ਼ਰ ਦੇਖਣਾ। ਤਾਂ ਇਸ ਤੋਂ ਬਾਅਦ ਤਾਰਿਕਜੋਤ ਨੇ ਕੀ ਕੀਤਾ ਕਿ ਰਸਤੇ 'ਚ ਜਗ੍ਹਾ ਜਗ੍ਹਾ ਤੇ ਜੋ ਵੀ ਉਹਨੇ ਸਮਾਨ ਯੂਜ਼ ਕੀਤਾ ਸੀਗਾ ਉਹ ਸੁੱਟਦਾ ਆਇਆ ਤਾਂ ਕਿ ਕੋਈ ਵੀ ਐਵੀਡੈਂਸ ਉਹਦੇ ਖਿਲਾਫ ਨਾ ਮਿਲੇ। ਇਹ ਸਭ ਕਰਨ ਤੋਂ ਬਾਅਦ ਉਹ ਆਪਣੇ ਘਰ ਵਾਪਸ ਆ ਜਾਂਦਾ ਹੈ ਤੇ ਇਸ ਚੀਜ਼ ਦਾ ਉਹਨੂੰ ਕੋਈ ਪਛਤਾਵਾ ਨਹੀਂ ਸੀ। ਹੁਣ ਕੀ ਹੋਇਆ, ਉਸ ਦੇ ਉੱਪਰ ਜੋ ਇੱਕ ਕਤਲ ਦਾ ਮੁਕੱਦਮਾ ਦਰਜ ਹੋਇਆ, ਉਹਦੇ ਲਈ ਚਾਰਜ ਸ਼ੀਟ ਦੇ ਉੱਪਰ ਉਹਦੇ ਕਤਲ ਕਰਨ ਦੀ ਕੋਸ਼ਿਸ਼, ਸਬੂਤ ਮਿਟਾਉਣ ਦੇ ਚਾਰਜ ਲੱਗੇ। ਸਾਊਥ ਆਸਟ੍ਰੇਲੀਆ ਦੇ ਸੀਗਾ ਜੋ ਸੁਪਰੀਮ ਕੋਰਟ 'ਚ ਸਾਰੀ ਸੁਣਵਾਈ ਹੋਈ, ਦਲੀਲਾਂ ਰੱਖੀਆਂ ਗਈਆਂ, ਮੋਟਿਵ ਦੱਸਿਆ ਗਿਆ ਕਿ ਜੈਸਮੀਨ ਨੇ ਦੋਸਤੀ ਤੋੜ ਦਿੱਤੀ ਸੀ ਤਾਂ ਉਹਦੇ ਲਈ ਮੈਂ ਸਭ ਕੁਝ ਕੀਤਾ ਜੋ ਵੀ ਕੀਤਾ। ਤਾਰਿਕਜੋਤ ਦੇ ਵਕੀਲ ਦਾ ਕਹਿਣਾ ਸੀ ਕਿ ਤਾਰਿਕਜੋਤ ਦੀ ਤਬੀਅਤ ਠੀਕ ਨਹੀਂ, ਔਰ ਉਹਦੀ ਤਬੀਅਤ ਠੀਕ ਨਾ ਹੋਣ ਕਰਕੇ ਹੀ ਉਹਨੇ ਇਹ ਸਭ ਕੁਝ ਕੀਤਾ ਆ। ਉਹਦੀ ਮੈਂਟਲ ਕੰਡੀਸ਼ਨ ਵੀ ਠੀਕ ਨਹੀਂ। ਪਰ ਜਿਹੜੀ ਉੱਥੋਂ ਦੀ ਸੁਪਰੀਮ ਕੋਰਟ ਸੀਗੀ, ਉਹਨੇ ਸਾਰੀਆਂ ਦਲੀਲਾਂ ਨੂੰ ਨਜ਼ਰਅੰਦਾਜ਼ ਕਰਦੇ ਹੋਏ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਤੇ ਉੱਥੋਂ ਦੀ ਸਜ਼ਾ ਬੜੀ ਹੀ ਸਖਤ ਆ। ਉੱਥੋਂ ਦੇ ਕਾਨੂੰਨ ਦੇ ਹਿਸਾਬ ਦੇ ਨਾਲ 20 ਸਾਲਾਂ ਤੱਕ ਜੇਲ੍ਹ 'ਚ ਉਹਨੂੰ ਰਹਿਣਾ ਪਏਗਾ। ਇਸ ਤੋਂ ਬਾਅਦ ਹੀ ਉਹਨੂੰ ਜੋ ਸੀਗੀ ਜੋ ਜ਼ਮਾਨਤ ਮਿਲ ਸਕਦੀ ਹੈ। ਇੱਥੇ ਜੈਸਮੀਨ ਦੀ ਮਾਂ ਦਾ ਕਹਿਣਾ ਸੀਗਾ ਕਿ ਤਾਰਿਕਜੋਤ ਨੇ ਮੇਰੀ ਬੇਟੀ ਨੂੰ ਕੇਵਲ ਇੱਕ ਚੀਜ਼ ਸਮਝ ਕੇ ਉਹਨੂੰ ਖਤਮ ਕਰ ਦਿੱਤਾ। ਉਹ ਇੱਕ ਇਨਸਾਨ ਸੀਗੀ, ਕੋਈ ਇਨਸਾਨ ਦੂਜੇ ਇਨਸਾਨ ਦੇ ਨਾਲ ਐਵੇਂ ਕਿਵੇਂ ਕਰ ਸਕਦਾ ਆ? ਤਾਂ ਇਹ ਸੀਗੀ ਅੱਜ ਦੀ ਕ੍ਰਾਈਮ ਸਟੋਰੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕ੍ਰਾਈਮ ਦੀ ਸੱਚੀ ਘਟਨਾ ਦੇ ਨਾਲ। ਤਦ ਤੱਕ ਲਈ ਧੰਨਵਾਦ।